ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਪਣੇ ਮੁਰਗਿਆਂ ਨੂੰ ਦੇਣ ਲੱਗੇ ਆ ਇੱਕ ਪ੍ਰੋਡਕਟ ਬਣਾ ਕੇ, ਤੇ ਜੋ ਕਿ ਬਹੁਤ ਫਾਇਦੇਮੰਦ ਆ। ਤੇ ਵੀਡੀਓ ਨਾਲ ਬਣੇ ਰਹੋ, ਵਲੌਗ ਨਾਲ, ਤੇ ਤੁਹਾਨੂੰ ਵਿਖਾਉਂਦੇ ਆ। ਇੱਕ ਬਾਲਟੀ ਠੀਕ ਚ ਲੈਣਾ ਵਾ ਗਰਮ ਪਾਣੀ। ਸੋ ਇਹ ਤਾਂ ਆਪਣੇ ਚੱਲ ਗੀਜ਼ਰ ਕਰਕੇ ਹੁੰਦਾ ਵਾ। ਤੇ ਗਰਮ ਪਾਣੀ ਲੈਣਾ ਵਾ, ਜ਼ਿਆਦਾ ਨਹੀਂ ਲੈਣਾ, ਨਾਰਮਲ ਲੈਣਾ ਵਾ, ਬਸ ਇੰਨਾ ਕੁ ਕਾਫੀ ਆ। ਤੇ ਗਰਮ ਪਾਣੀ ਲੈਣ ਤੋਂ ਬਾਅਦ ਫਿਰ ਇਹਦੇ 'ਚ ਆਪਾਂ ਪਾਉਣੀ ਆ ਪ੍ਰੋਡਕਟ। ਇੱਕ ਆਪਾਂ ਰੱਖਿਆ ਪਹਿਲਾਂ ਰੋਟੀਆਂ ਨੂੰ, ਇਹ ਪਾਵਾਂਗੇ ਰੋਟੀ, ਗੁੜ ਤੇ ਆ ਜਵੈਣ ਆ। ਤੇ ਇਹ ਵੀ ਤੁਹਾਨੂੰ ਦੱਸਦੇ ਕਿਵੇਂ ਪਾਉਣੀ ਆ ਇਹ। ਉਸ ਤੋਂ ਬਾਅਦ ਆਪਾਂ ਪਾਉਣ ਲੱਗੇ ਆ ਇਹ ਆਹ ਚੀਜ਼ ਪਾਉਣ ਲੱਗੇ ਆ, ਤੇ ਜਿਹਨੂੰ ਆਪਾਂ ਨਿਊਟਰੀ ਵਗੈਰਾ, ਨਿਊਟਰੀ ਦਾ ਮਤਲਬ ਬੂਰਾ ਵਾ, ਇਹਨੂੰ ਆਪਾਂ ਪਾਵਾਂਗੇ ਗਰਮ ਪਾਣੀ ਦੇ ਵਿੱਚ। ਤੇ ਇਹਦੇ ਨਾਲ ਇਹ ਕੀ ਹੈ ਕਿ ਆਪਣੀਆਂ ਮੁਰਗੀਆਂ ਜਿਵੇਂ ਕੋਈ ਥੋੜ੍ਹੀਆਂ ਜਿਹੀਆਂ ਲਿੱਸੀਆਂ ਵਾ, ਕਈ ਵੀਰਾਂ ਦੀ ਮੁਰਗੀ ਮਤਲਬ ਥੱਲਿਓਂ ਹੱਡ ਜਿਹਾ ਕੱਢਣ ਲੱਗ ਪੈਂਦੀ ਆ, ਇਹ ਉਹਦੇ ਲਈ ਵਧੀਆ ਵਾ, ਥੋੜ੍ਹੀ ਜਿਹੀ ਫਲਾਵਟ 'ਚ ਆਉਂਦੀ ਮੁਰਗੀ। ਤੇ ਇਹਨੂੰ ਆਓ ਖੋਲ੍ਹ ਕੇ ਪਾਈਏ ਪੈ। ਤੇ ਹਾਂਜੀ ਮਿੱਤਰੋ, ਆਹ ਚੀਜ਼ ਦੀ ਅੰਦਰੋਂ ਨਿਕਲਦੀ ਹੈ। ਤੇ ਉਂਝ ਵੀ ਆਪਾਂ ਜਿਵੇਂ ਕਿ ਕਈ ਕਹਿੰਦੇ ਆਲੂ ਵੜੀਆਂ ਵਗੈਰਾ ਬਣਾਉਂਦੇ ਆ ਤੇ ਉਦੋਂ ਵੀ ਪਾਉਂਦੇ ਆ। ਤੇ ਇਹ ਮੈਨੂੰ ਜ਼ਿਆਦਾ ਪਾਣੀ ਜ਼ਿਆਦਾ ਵਾ, ਪਾਣੀ ਘੱਟ ਕਰ ਲਈਏ, ਕਿਉਂਕਿ ਪਾਣੀ ਪਾਣੀ ਇਸ ਤਰੀਕੇ ਦਾ ਲੈਣਾ ਕਿ ਪੂਰਾ ਗਰਮ ਹੋਵੇ, ਪਾਣੀ 'ਚੋਂ ਧੂੰਆਂ ਨਿਕਲਦਾ ਹੋਵੇ। ਤੇ ਇਹਨੂੰ ਆਪਾਂ ਪਾ ਦਾਂਗੇ ਪਾਣੀ 'ਚ। ਜਿਵੇਂ ਆਪਾਂ ਪਾਣੀ 'ਚ ਪਾਉਂਦੇ ਹਾਂ ਸਾਰੀ ਇਹਨੇ ਫਲਾਵਟ 'ਚ ਆ ਜਾਣਾ। ਸਾਰਾ ਪੈਕਟ ਹੀ ਪਾ ਦਾਂਗੇ ਤੇ ਇਹਨੂੰ ਮਾੜਾ ਜਿਹਾ ਹਿਲਾ ਦੇਣਾ ਵਾ, ਕਿਉਂਕਿ ਇਹਨੂੰ ਜਿਵੇਂ ਆਪਾਂ ਪਾਣੀ ਕਾਫੀ ਆ, ਜ਼ਿਆਦਾ ਪਾਣੀ ਨਹੀਂ ਲੈਣਾ। ਇਹਨੂੰ ਆਪਾਂ ਜਿਵੇਂ ਪਾਣੀ 'ਚ ਪਾਵਾਂਗੇ ਥੋੜ੍ਹੀ ਦੇਰ ਲਈ ਰੱਖ ਦਾਂਗੇ ਤੇ ਇਹ ਥੋੜ੍ਹਾ ਜਿਹਾ ਨਾਲੇ ਤੇ ਇੱਕ ਫੁੱਲ ਜੂਗੀ। ਥੋੜ੍ਹਾ ਜਿਹਾ ਪਾਣੀ ਹੋਰ ਪਾ ਹੀ ਲਈਏ। ਸੋ ਪਾਣੀ ਗਰਮ ਗਰਮ ਹੀ ਪਾਉਣਾ। ਇੱਧਰ ਤੁਸੀਂ ਦੇਖ ਸਕਦੇ, ਚੈੱਕ ਕਰ ਸਕਦੇ, ਪਾਣੀ 'ਚ ਧੂੰਆਂ ਨਿਕਲਣ ਦਿਆ।
ਤੇ ਇਹਨੂੰ ਕਰੀਏ ਪਾਣੀ ਨੂੰ ਬੰਦ ਤੇ ਇਹਨੂੰ ਹੁਣ ਆਪਾਂ ਰੱਖ ਦਾਂਗੇ ਪੰਜ ਮਿੰਟ ਵਾਸਤੇ। ਤੇ ਹਾਂਜੀ ਮਿੱਤਰੋ, ਪੰਜ ਮਿੰਟ ਹੋ ਗਏ ਆ ਤੇ ਹੁਣ ਤੁਸੀਂ ਦੇਖ ਸਕਦੇ ਜੇ, ਇੱਧਰ ਦੇਖੋ ਕਿ ਨਿਊਟਰੀ, ਆਹ ਵੇਖੋ, ਚੈੱਕ ਕਰ ਸਕਦੇ ਜੀ, ਥੋੜ੍ਹੀ ਫੁੱਲ ਗਈ ਹੋਈ ਆ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ। ਜੈਕੀ, ਤੇਰੇ ਲਈ ਨਹੀਂ ਆ ਕੁਛ ਵੀ। ਹੁਣ ਆਪਾਂ ਇਹਦੇ 'ਚ ਆਹ ਪਾ ਦਾਂਗੇ ਜੋ ਵੀ ਮਟੀਰੀਅਲ, ਇਹਨੂੰ ਨਾਲ ਹੀ ਲਾ ਲਾਂਗੇ ਵਿੱਚ, ਇਹ ਸਾਰਾ ਹੀ ਪਾ ਲਾਂਗੇ ਇੱਕ ਵਾਰੀ। ਇਹ ਕੀ ਕੀ ਆ? ਜਵੈਣ, ਜੀਰਾ, ਜੋ ਕਿ ਮੁਰਗੀਆਂ ਦੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ। ਜਿਹੜੇ ਵੀਰਾਂ ਨੇ ਰੱਖੀਆਂ, ਇਹੋ ਜਿਹੀਆਂ ਚੀਜ਼ਾਂ ਜ਼ਰੂਰ ਟਰਾਈ ਕਰਦੇ ਰਿਹਾ ਕਰੋ। ਇੱਕ ਤੇ ਆਂਡੇ ਦੀ ਪ੍ਰੋਡਕਸ਼ਨ ਵਧੀਆ ਹੁੰਦੀ ਆ ਤੇ ਦੂਜੀ ਗਰੋਥ ਵਗੈਰਾ 'ਚ ਵੀ ਕਾਫੀ ਫਰਕ ਪੈਂਦਾ ਵਾ। ਤੇ ਪਾਣੀ ਆਪਾਂ ਕੱਢ ਲਈਏ ਕਿਉਂਕਿ ਇਹ ਨਾ ਵੀ ਜ਼ਿਆਦਾ ਪਤਲਾ ਹੋ ਜੇ ਤੇ ਕੇਪਾ ਜੇ ਬਣ ਜੇ। ਤੇ ਇਹ ਚੀਜ਼ ਬਣ ਗਈ ਆ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ 'ਚ ਆ ਗੁੜ ਤੋੜ ਕੇ ਤੇ ਆਪਾਂ ਗੁੜ ਪਾ ਲੈਣਾ ਵਾ। ਤੇ ਗੁੜ ਨੂੰ ਆਪਾਂ ਐਂ ਕਰੀਏ, ਥੋੜ੍ਹਾ ਗਰਮ ਪਾਣੀ 'ਚ ਪਾਈਏ, ਹੁਣ ਜਦੋਂ ਕਿੱਥੇ ਖੋਰਨਾ। ਤੇ ਪਰਲੀ ਸਾਈਡ ਵੀ ਆਪਾਂ ਪਾਣੀ ਲਿਆ ਵਾ, ਬਿਲਕੁਲ ਥੋੜ੍ਹਾ ਜਿਹਾ, ਪਰ ਲਿਆ ਗਰਮੀ ਆ। ਤੇ ਆਪਾਂ ਹੁਣ ਰੋਟੀਆਂ ਕੀਤੀਆਂ, ਇਹਨਾਂ ਨੂੰ ਵੀ ਇਹਦੇ ਵਿੱਚ ਹੀ ਪਾ ਦਾਂਗੇ ਥੋੜ੍ਹੀਆਂ ਜਿਹੀਆਂ। ਜੈਕੀ, ਤੂੰ ਵੱਖਰਾ ਤਾਵਲਾ ਆ ਫਿਰ, ਇਹਨੂੰ ਇਹ ਆ ਪਤਾ ਨਹੀਂ ਕੀ ਹੈ, ਤੇ ਮੈਂ ਤੇਰੇ ਲਈ ਤੂੰ ਰੋਟੀ ਖਾਇਆ ਕਰ, ਆ ਉੱਥੇ ਵੜ ਜਾ, ਸੌਂ ਜਾ। ਤੇ ਗੁੜ ਆਪਾਂ ਹਜੇ ਥੋੜ੍ਹਾ ਥੋੜ੍ਹਾ ਜਿਹਾ ਹੋਇਆ ਵਾ। ਤੇ ਇੱਕ ਗਾਇਸ ਇਹਦੇ 'ਚ ਆਪਾਂ ਪਾਵਾਂਗੇ ਜਿੰਨਾ ਵੀ ਮਟੀਰੀਅਲ ਆਪਾਂ ਲਿਆ, ਆਮ ਤੌਰ 'ਤੇ ਹਰ ਇੱਕ ਘਰ ਦੇ ਵਿੱਚ ਇਹ ਮਿਲ ਹੀ ਜਾਂਦਾ। ਨਿਊਟਰੀ ਆ, ਚਲੋ ਇਹ ਕਈ ਵਾਰੀ ਨਹੀਂ ਹੁੰਦੀ, ਇਹ ਵੀ ਲੈ ਆਓ, ਗੁੜ, ਜਵੈਣ, ਜੀਰਾ ਤੇ ਉਹ ਆਪਾਂ, ਤੇ ਇੱਕ ਆ ਲੀਵਰ ਫਿਫਟੀ ਟੂ, ਇਹ ਲਿਕੁਇਡ 'ਚ ਵੀ ਆਉਂਦੀ ਆ ਤੇ ਗੋਲੀਆਂ ਦੇ ਵਿੱਚ ਵੀ ਆਉਂਦੀ ਆ। ਹੁਣ ਆਪਾਂ ਇਹ ਗੋਲੀਆਂ ਦੇ ਕੋਲ ਆਪਣੇ ਕੋਲ, ਆਪਾਂ ਇਹਨੂੰ ਤੋੜ ਕੇ, ਮਤਲਬ ਗੋਲੀ ਨੂੰ ਪੀਸ ਕੇ ਤੇ ਉਹਨੂੰ ਪਾ ਦਾਂਗੇ। ਤੇ ਇਹ ਵੀ ਡੋਜ਼ ਦੇ ਹਿਸਾਬ ਨਾਲ ਆ। ਹੁਣ ਜਿਵੇਂ ਆਪਣੇ ਕੋਲ ਤੀਹ ਤੋਂ ਸੱਠ ਦੇ ਵੇ ਤੀਹ ਕੁ ਦੇ ਲਾਗੇ ਛਾਗੇ ਬਰਡ ਆ, ਤੇ ਉਸ ਹਿਸਾਬ ਨਾਲ ਆਪਣੇ ਤੋਂ ਉਸ ਹਿਸਾਬ ਨਾਲ ਪਾਉਣੀ ਆ ਕਿ ਫਿਰ ਤੇ ਇੱਕ ਗੋਲੀ ਪਾਉਣੀ ਆ। ਜੇ ਤੁਹਾਡੇ ਤੀਹ ਸੱਠ ਤੇ ਵੱਧ ਆ ਤੇ ਫਿਰ ਆਪਣਾ ਜਿਵੇਂ ਮਰਜ਼ੀ ਦੋ ਗੋਲੀਆਂ ਫਿਰ ਪਾ ਹੀ ਦਿਓ ਨਾ। ਤੇ ਇਹ ਪਾਵਾਂਗੇ ਹਿਮਾਲਿਆ ਲੀਵਰ ਫਿਫਟੀ ਟੂ, ਤੇ ਲਿਕੁਇਡ ਆਉਂਦੀ ਆ, ਉਹਦੀ ਮਾਤਰਾ ਹੈਗਾ ਤੇ ਦੋ ਢੱਕਣ ਪਾ ਦਿਓ। ਆਹ ਹੀ ਆਪਣੀ ਲੀਵਰ ਫਿਫਟੀ ਟੂ ਜਿਹੜੀ ਗੋਲੀ, ਤੇ ਇਹਦੇ ਵਿੱਚ ਤੁਹਾਨੂੰ ਪਤਾ ਹਜੇ ਵੀ ਗੋਲੀ ਲਈ ਆਪਾਂ ਭੰਨ, ਤੇ ਆਹ ਥੱਲੇ ਬਣ ਗਿਆ ਪਾਊਡਰ, ਤੇ ਇਹਨੂੰ ਸਾਰਾ ਆਪਾਂ ਇੱਕ ਵਾਰੀ ਛਾਣ ਲਾਂਗੇ। ਤੇ ਹੁਣ ਇਹ ਪਾਊਡਰ ਬਣ ਗਿਆ ਵਾ, ਤੇ ਇਹਨੂੰ ਆਪਾਂ ਕਰਾਂਗੇ ਇਹਦੇ ਵਿੱਚ, ਤੇ ਹੁਣ ਆਪਾਂ ਇਹਨੂੰ ਸਾਰੀ ਨੂੰ ਇਹਦੇ ਵਿੱਚ ਰਲਾ ਲਾਂਗੇ। ਤੇ ਉਨੀ ਚਿਰ ਆਪਣੀਆਂ ਰੋਟੀਆਂ ਵੀ ਰੋਟੀਆਂ ਵੀ ਇਹਦੇ 'ਚ ਪਾ ਤੀਆਂ। ਤੇ ਲਓ ਜੀ, ਬਸ ਹੁਣ ਰਹਿ ਗਈ ਦੋ ਚੀਜ਼ਾਂ ਐਡ ਕਰਨ ਵਾਲੀਆਂ, ਬਸ ਉਹ ਆਪਾਂ ਕਰਾਂਗੇ। ਇੱਕ ਤੇ ਆ ਗੁੜ ਦਾ ਪਾਣੀ, ਤੇ ਇੱਕ ਹੋਰ ਚੀਜ਼ ਆ, ਇੱਕ ਜਿਹੜਾ ਆਪਣਾ ਇਹਨੂੰ ਨਾਲ ਆਪਾਂ ਮਿੱਤਰੋ ਆ ਪਾਵਾਂਗੇ ਤੇ ਫੀਡ। ਹੁਣ ਇਹਨੂੰ ਆਪਾਂ ਦੇਵਾਂਗੇ ਰਲਾ ਸਾਰੇ ਨੂੰ ਤੇ ਰਲਾ ਲਿਆ ਆਪਾਂ ਸਾਰਾ, ਤੇ ਇਹੋ ਹੀ ਆਪਾਂ ਬਤਖਾਂ ਨੂੰ ਪਾਵਾਂਗੇ ਤੇ ਇਹੋ ਮੁਰਗੀਆਂ ਨੂੰ। ਤੇ ਆਓ ਚੱਲੀਏ। ਤੇ ਬੱਦਲ ਵੇਖੋ ਫੇਰ ਆ ਗਿਆ ਆ ਇੱਧਰ, ਤੁਸੀਂ ਚੈੱਕ ਕਰ ਸਕਦੇ। ਤੇ ਗੁਰਤਾਜ ਲੱਗਾ ਗੁੱਡੀ ਉਡਾਉਣ। ਤੇ ਆਓ ਹੁਣ ਆਪਾਂ ਪਾਈਏ, ਪਹਿਲਾਂ ਬਤਖਾਂ ਨੂੰ ਪਾ ਲਈਏ।
ਓਏ ਆਓ ਪਿਆ ਬਖਤਾਂ ਦਾ ਕਾਲਾ ਆ।
ਕਿੱਥੇ ਆ?
ਓ
ਬਤਖਾਂ ਦੇ ਭਾਂਡੇ 'ਚ ਪਾ ਦਈਏ।
ਉਹ ਪਾਣੀ ਲੱਗੇ ਪਾ, ਪਾਣੀ ਲੱਗੇ, ਪਾਣੀ ਲੱਗੇ।
ਹੁਣ ਚੱਲੇ ਆਪਾਂ ਆਪਣੇ ਅੰਦਰ ਫਾਰਮ। ਇਹਨਾਂ ਨੂੰ ਪਤਾ ਲੱਗ ਗਿਆ ਈ, ਆਊ ਬੋਲੇ ਬੋਲੇ ਬੋਲੇ। ਤੇ ਹੁਣ ਪਾਈਏ ਇਹਨਾਂ ਨੂੰ। ਇਹ ਆ ਗਏ ਆਲੇ ਦੁਆਲੇ, ਤੇ ਹੁਣ ਪਾਈਏ ਇਹਨਾਂ ਨੂੰ। ਇੱਕ ਮਿੰਟ,
ਮੁਰਗੀ ਨੂੰ ਪਾਤਾ ਨਾ, ਚੂਚੇ ਨੂੰ ਫੀਡ ਪਾਉਣੀ ਆ।
ਆਪਾਂ ਕੱਲ ਲੈ ਕੇ ਆਏ ਸੀ ਜਿਹੜੇ ਤੁਹਾਨੂੰ ਪਤਾ ਨਵੀਂ ਗਰੋਥ ਫੀਡ, ਤੇ ਉਹ ਆਪਾਂ ਥੋੜੀ ਜਿਹੀ ਰਲਾ ਕੇ ਇਹਦੇ ਵਿੱਚ ਦਵਾਂਗੇ। ਬੱਦਲ ਕਾਫੀ ਜ਼ਿਆਦਾ ਆ ਗਿਆ ਆ ਵਾ। ਤੇ ਹੁਣ ਆਪਾਂ ਭਰੀਏ ਆ ਫੀਡਰ ਜੈਕੀ ਦਾ, ਜੈਕੀ ਦੇ ਮਗਰ ਹੀ ਮਗਰ। ਤੇ ਬਤਖਾਂ ਨੂੰ ਵੀ ਤਾੜਦੇ ਆ। ਤੇ ਇਹਨਾਂ ਨੇ ਉਹ ਤੇ ਖਾ ਲਿਆ ਸੀ ਜਿਹੜਾ ਆਪਾਂ ਪਾਇਆ ਸੀ। ਤੇ ਹੁਣ ਪਹਿਲਾਂ ਆਪਾਂ ਦੇਈਏ ਫੀਡਰ ਤੋਂ ਤੇ ਇਹਨਾਂ ਨੂੰ ਤਾੜੀਏ ਅੰਦਰ। ਚੱਲ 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 ਚੱਲ, ਖੁੱਡੇ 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 ਖੁੱਡੇ। ਤੇ ਇਹਨਾਂ ਦਾ ਦਾਣਾ ਅੰਦਰ ਰੱਖ ਦਿੰਨੇ ਆ। ਤੇ ਇੱਧਰ ਬੱਦਲ ਚੈੱਕ ਕਰ ਸਕਦੇ ਤੁਸੀਂ। ਚਲੋ ਭਰੀਏ। ਤੇ ਹੁਣ ਤੁਹਾਨੂੰ ਇੱਕ ਵਾਰੀ ਧੋ ਕੇ ਤੇ ਮਿਲ ਫੀਡਰ ਲਿਆ ਧੋ। ਹੁਣ ਆਪਾਂ ਦੇਈਏ ਪਾਣੀ ਨਾਲ ਭਰ, ਫਿਰ ਇੱਕ ਬਸ ਆਪਾਂ ਬਾਲਟੀ ਧੋਣੀ ਆ, ਫਿਰ ਆਪਾਂ ਵਿਹਲੇ।
ਤੇ ਪਾਣੀ ਦਿੱਤਾ ਆਪਾਂ ਵੀ ਰੱਖ ਜੀ। ਤੇ ਇੱਧਰ ਆਪਣੀ ਮੁਰਗੀ ਵੀ ਬੈਠੀ ਹੋਈ ਆਂਡੇ ਤੇ। ਪਾਣੀ ਪੂਣੀ ਰੱਖ ਦਿੱਤਾ ਆਪਾਂ ਤੇ ਬੱਦਲ ਫੇਰ ਕਾਫੀ ਜ਼ਿਆਦਾ। ਤੇ ਹੁਣ ਆਪਾਂ ਅੱਜ ਕਰਕੇ ਜਾਵਾਂਗੇ। ਉਦਣ ਨੇਰ ਨਾਲ ਤਰਪੈਲ ਆ ਗਈ ਸੀ ਇੱਕ ਤਾਂ ਪਹਿਲਾਂ ਅੱਜ ਕਰੀਏ ਥੱਲੇ, ਨਹੀਂ ਤਾਂ ਥੱਲੇ ਰਾਤ ਮੀਂਹ ਆ ਜਾਊਗਾ। ਇਹ ਬਹੁਤ ਜ਼ਰੂਰੀ ਹੈ, ਵਰਨਾ ਪਾਣੀ ਸਾਰਾ ਨੀਚੇ ਚਲੇ ਜਾਏਗਾ। ਤੇ ਗਾਇਸ, ਹੁਣ ਤੁਹਾਨੂੰ ਆਹ ਤਖਤਪੋਸ਼ ਲਾ ਕੇ ਮੈਂ ਇੱਥੇ ਮਿਲਦਾ। ਗਾਇਸ, ਲਾਤਾ ਇੱਧਰ ਆਪਾਂ ਤਖਤਪੋਸ਼ ਤੇ ਹੁਣ ਆਪਾਂ ਉਧਰ ਵੀ ਕਰਤਾ ਸਾਰਾ ਕਵਰ।